ਪਰਿਵਾਰ ਤੇ ਸੁਣਾਈ ਨਵੀਂ ਕਿੱਕਲੀ, ਬੋਲੇ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ, ਐਤਕੀ ਰਾਜਨੀਤੀ ਤੋਂ ਬਾਦਲ ਪਰਿਵਾਰ ਦੀ ਛੁੱਟੀ ਤੈਅ। ਅੰਮ੍ਰਿਤਪਾਲ ਨੂੰ ਬੰਦੀ ਸਿੱਖ ਨਹੀਂ ਮੰਨਦੇ ਸੁਖਬੀਰ ਸਿੰਘ ਬਾਦਲ। News18 ਤੇ ਬੋਲੇ ਅੰਮ੍ਰਿਤਪਾਲ ਤਾਂ ਅਜੇ ਅੰਡਰ ਟਰਾਇਲ, ਦਹਾਕਿਆਂ ਤੋਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਕੈਦ ਨੇ ਬੰਦੀ ਸਿੱਖ। ਬਠਿੰਡਾ ਤੋਂ ਫਿਰੋਜ਼ਪੁਰ ਸੀਟ ਤੇ ਆਮ ਆਦਮੀ ਪਾਰਟੀ ਨੂੰ ਮਿਲੀ ਮਜ਼ਬੂਤੀ। ਸਾਬਕਾ ਵਿਧਾਇਕ ਸੁਖਪਾਲ ਸਿੰਘ ਨੰਨੂ ਤੇ ਦਰਸ਼ਨ ਸਿੰਘ ਕੋਟ ਫਤਾਬ ਦੇ ਵਿੱਚ ਹੋਏ ਸ਼ਾਮਿਲ, ਤਾਂ ਜਲੰਧਰ ਕੈਂਟ ਤੋਂ ਸਾਬਕਾ ਵਿਧਾਇਕ ਜਗਬੀਰ ਸਿੰਘ ਬਰਾੜ ਨੇ ਬੀਜੇਪੀ ਕੀਤੀ ਜੁਆਇਨ। ਪੰਜਾਬ 'ਚ 85 ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਤੇ ਦਿਵਿਆਂਗਾਂ ਦੇ ਲਈ VOTING ਦੀ ਸ਼ੁਰੂਆਤ। ਘਰ ਘਰ ਜਾ ਕੇ ਵੋਟ ਪਵਾ ਰਹੇ ਨੇ ਚੋਣ ਕਮਿਸ਼ਨ ਦੇ ਅਧਿਕਾਰੀ। 4 ਜੂਨ ਨੂੰ ਹੋਵੇਗੀ ਬੈਲਟ ਪੇਪਰਾਂ ਦੀ ਗਿਣਤੀ। ਹਿਮਾਚਲ ਦੇ ਬੱਦੀ 'ਚ ਕੈਮੀਕਲ ਦੇ ਗੋਦਾਮ ਦੇ ਵਿੱਚ ਲੱਗੀ ਭਿਆਨਕ ਅੱਗ। ਅਸਮਾਨ ਦੇ ਵਿੱਚ ਆਇਆ ਕਾਲੇ ਧੂੰਏਂ ਦਾ ਗੁਬਾਰ। ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਅੱਗ ਬੁਝਾਉਣ ਦੇ ਵਿੱਚ ਜੁਟੀਆਂ। ਪੰਜਾਬ ਤੋਂ ਬਾਅਦ ਚੰਡੀਗੜ੍ਹ ਦੇ ਸਕੂਲਾਂ ਦੇ ਵਿੱਚ ਵੀ ਛੁੱਟੀਆਂ। ਕੱਲ੍ਹ ਤੋਂ 30 ਜੂਨ ਤੱਕ ਬੰਦ ਰਹਿਣਗੇ ਸਕੂਲ। ਗਰਮੀ ਕਰਕੇ ਯੂਟੀ ਪ੍ਰਸ਼ਾਸਨ ਨੇ ਲਿਆ ਫੈਸਲਾ।
ਸੰਗਰੂਰ ਦੇ ਘੰਟਾ ਘਰ ਨੇੜੇ ਸ਼ਾਹੀ ਪੈਲੇਸ News18 Punjab ਦਾ ਮੈਗਾ ਸ਼ੋ ਧਾਕੜ ਵਰਸਸ ਧਾਕੜ 2.0, ਰਾਤ 8 ਵਜੇ ਲਾਈਵ।
ਗੱਲ ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਬਠਿੰਡਾ ਸੀਟ ਤੇ ਮੁੱਖ ਮੰਤਰੀ Bhagwant Mann ਦੇ ਵੱਲੋਂ ਪੂਰੀ ਤਾਕਤ ਝੋਕੀ ਗਈ ਹੈ। ਬਾਦਲਾਂ ਦੇ ਗੜ੍ਹ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ। ਬਾਦਲ ਪਿੰਡ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਇਹ ਰੋਡ ਸ਼ੋਅ ਕੱਢਿਆ। ਬਾਦਲ ਪਿੰਡ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਕਿੱਕਲੀ ਵੀ ਸੁਣਾਈ ਗਈ। ਗੁਰਮੀਤ ਖੁੱਡੀਆਂ ਦੇ ਲਈ ਦਰਅਸਲ ਸਮਰਥਨ ਜਤਾਇਆ ਗਿਆ ਮੁੱਖ ਮੰਤਰੀ ਮਾਨ ਦੇ। ਰੋਡ ਸ਼ੋਅ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਰੈਲੀ ਵੀ ਕੀਤੀ ਗਈ। ਆ ਪਿੰਡ ਬਾਦਲ ਦੀਆਂ ਦਰਅਸਲ ਤੁਹਾਨੂੰ ਇਸੇ ਤਸਵੀਰਾਂ ਵਿਖਾ ਰਹੇ ਹਾਂ। ਪਿੰਡ ਬਾਦਲ ਜਿਹੜਾ ਕਿ ਬਾਦਲ ਪਰਿਵਾਰ ਦਾ ਜੱਦੀ ਪਿੰਡ ਹੈ, ਇਸੇ ਪਿੰਡ ਦੇ ਵਿੱਚ ਬਾਦਲ ਪਰਿਵਾਰ ਦਾ ਜੱਦੀ ਘਰ ਹੈ ਤੇ ਬਾਦਲਾਂ ਦੇ ਗੜ੍ਹ ਦੇ ਵਿੱਚ ਹੀ ਮੁੱਖ ਮੰਤਰੀ Bhagwant Mann ਦੇ ਵੱਲੋਂ ਆਪ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ, ਚੋਣ ਪ੍ਰਚਾਰ ਕੀਤਾ ਗਿਆ ਤੇ ਇਸ ਦੌਰਾਨ ਕਿੱਕਲੀ ਵੀ ਸੁਣਾਈ ਗਈ।
ਮੈਂ ਸੋਚਦਾ ਹੁੰਦਾ ਸੀ ਜਦੋਂ ਘਰ ਮੂਹਰ ਦੀ ਲੰਘਾਂਗੇ ਜਵਾਕ ਵੀ ਗੱਡੀਆਂ ਪਛਾਣਨਗੇ, ਪਾਪਾ ਉਹ ਮੇਰੇ ਵਾਲੀ, ਮੰਮੀ ਉਹ ਮੇਰੇ ਵਾਲੀ, ਤਾਂ ਪਾਪਾ ਮੰਮੀ ਕਹਿਣਗੇ ਚੁੱਪ ਕਰ ਜਾਓ, ਸਾਡੇ ਵਾਲੀ ਵੀ ਸੀ। ਇਹ ਐ ਕਦੇ ਕਿਸੇ ਦੀ ਜਗੀਰ ਨਹੀਂ ਹੁੰਦੀਆਂ। ਇਹਨਾਂ ਨੇ ਸਮਝ ਲਿਆ ਸੀ ਅਸੀਂ ਹੀ ਹੁੰਨੇ ਆ ਬਸ। ਜਿਹੜੇ ਆਹ ਦਰਖਤ ਹੈ, ਆਹ ਜਿਹੜੇ ਦਰਖਤ ਹੈ ਬਾਈ ਜੀ, ਇਹ ਕਿਸੇ ਹੋਰ ਪਿੰਡ ਹੈਗੇ ਇਹ ਦਰਖਤ? ਇਹ ਪਿੰਡ ਦੀ ਧਰਤੀ ਕੋਈ ਦੁਬਈ ਤੋਂ ਲਿਆਂਦੀ ਹੈ?
ਦਰਖਤ ਦੁਬਈ ਦੇ ਨੇ ਇਹ। ਇਹ ਕਦੋਂ ਲਿਆਂਦੇ ਸੀ ਪਤਾ? ਇਨਵੈਸਟ ਪੰਜਾਬ ਨਾਂ ਦਾ ਇੱਕ ਪ੍ਰੋਗਰਾਮ ਕਰਾਇਆ ਸੀ ਉੱਥੇ ਮੋਹਾਲੀ, ਅੰਬਾਨੀ ਹੋਰੀ ਆਏ ਸੀ ਸਾਰੇ ਉੱਥੇ। ਉਹਨਾਂ ਉੱਥੇ ਡੈਕੋਰੇਸ਼ਨ ਕਰਨ ਵਾਸਤੇ ਆਹ ਦਰਖਤ ਮੰਗਾਏ ਸੀ ਦੁਬਈ ਤੋਂ, ਠੀਕ ਹੈ। ਉਹ ਤੋਂ ਬਾਅਦ ਇਨਵੈਸਟ ਉਸ ਤਾਂ ਕੀ ਕਰਾਉਣਾ ਸੀਗਾ, ਉਹ ਤਾਂ ਗੱਲ ਬਣੀ ਨਹੀਂ। ਪਰ ਵੀਰੋ ਆਉਂਦੇ ਹੋਏ ਦਰਖਤ ਵੀ ਪੱਟ ਕੇ ਘਰੇ ਲੈ ਆਏ ਯਾਰ। ਤੁਸੀਂ ਸੋਚ ਸਕਦੇ ਹੋ, ਇਹਨਾਂ ਤੋਂ ਉਮੀਦ ਕਰ ਸਕਦੇ ਹੋ ਕਿ ਆਪਣੇ ਪੰਜਾਬ ਦੀ ਇਹ ਕੋਈ ਰਾਖੀ ਕਰਨਗੇ? ਦਰਖਤ ਵੀ ਨਹੀਂ ਛੱਡੇ ਚੰਡੀਗੜ੍ਹ, ਘਰੇ ਲਿਆਓ ਹਰ ਕੁਝ ਘਰੇ। ਪਾਕਿਸਤਾਨ ਗਏ, ਜੇ ਮੈਂ ਪਾਕਿਸਤਾਨ ਜਾਵਾਂ ਨਾ, ਮੈਂ ਆ ਹੁਣੇ ਹੁਣੇ ਮੁੱਖ ਮੰਤਰੀ ਬਣਿਆ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਧਰਲੇ ਪੰਜਾਬ ਦੀ ਮੁੱਖ ਮੰਤਰੀ ਬਣੀ। ਤੇ ਮਿਲਣ ਗਿਲਣ ਦਾ ਜੇ ਪ੍ਰੋਗਰਾਮ ਬਣੇ ਦੋਨੇ ਪੰਜਾਬਾਂ ਦਾ, ਮੈਂ ਕੀ ਮੰਗੂੰਗਾ ਉੱਥੇ? ਬਾਈ ਜੀ ਆਪਣੇ ਬਹੁਤ ਸਾਰੇ ਮੁੰਡੇ ਬੈਠੇ ਆ ਜਿਹੜੇ 20 25 25 ਸਾਲ ਤੋਂ ਉਹਨਾਂ ਦੀਆਂ ਜੇਲ੍ਹਾਂ 'ਚ ਕੈਦ ਨੇ ਜਾਂ ਜੰਗੀ ਕੈਦੀ ਨੇ। ਮਤਲਬ ਇੱਥੇ ਬੁੱਤ ਲਾਈ ਬੈਠੇ ਆ, ਬਾਅਦ 'ਚ ਪਤਾ ਲੱਗਿਆ, ਮੇਰੇ ਕੋਲ 4-5 ਕੇਸ ਐਸੇ ਆਏ ਨੇ, ਇੱਥੇ ਬੁੱਤ ਲਾਈ ਬੈਠੇ ਆ, ਬਾਅਦ 'ਚ ਪਤਾ ਲੱਗਿਆ ਉਹ ਤਾਂ ਉੱਥੇ ਜਿਉਂਦਾ, ਉਹ ਜੰਗ ਦੇ ਵਿੱਚ ਫੜ ਲਿਆ ਸੀ। ਮੈਂ ਉਹਨਾਂ ਨੂੰ ਛਡਾ ਕੇ ਲਿਆਉਂਗਾ ਵੀ ਐਂ ਕਰੋ 25 ਸਾਡੇ ਦੇ ਦਿਓ, ਆਪਣੇ ਕੋਲੇ ਵੀ ਨੇ ਉਹਨਾਂ ਦੇ, 25 ਸਾਡੇ ਤੋਂ ਲੈ ਲਓ, ਮੈਂ ਆ ਕਰੂੰਗਾ। ਇਹ ਗਏ ਸੀ ਪਾਕਿਸਤਾਨ, ਭੇਡੂ ਲੈ ਕੇ ਆਏ ਆ ਬਾਈ, ਆ ਇੱਥੇ ਬੰਨੀ ਖੜੇ ਹਨ। ਕਦੇ ਪੰਜਾਬ ਬਾਰੇ ਸੋਚਿਆ ਬਾਈ? ਕਦੇ ਸੋਚ ਸਕਦੇ ਨੇ ਪੰਜਾਬ ਬਾਰੇ? ਕਿਹੜੀਆਂ ਗੱਲਾਂ ਯਾਰ, ਤੁਸੀਂ ਪਾਕਿਸਤਾਨ ਜਾਂਦੇ ਹੋ, ਤੁਸੀਂ ਮੁੰਡੇ ਦਾ ਕੀ ਛੱਡਣਾ, ਭੇਡੂ ਦੇ ਦਿਓ ਜੀ। ਆਓ ਭੇਡੂਆਂ ਜਿਹਾਂ ਨਾਲ ਇੱਕ ਦਿਨ ਵੀਡੀਓ ਜੀ ਵੀ ਪਾਈ ਸੀ ਉਹਨੇ, ਫਿਰ ਖੇਡੋ ਭੇਡੂਆਂ ਨਾਲ। ਹੁਣ ਫਿਰ ਲੋਕਾਂ ਨੇ ਕਹਿਤਾ ਹੈ ਜੀ 40-50 ਰੰਗ ਦੇ ਕੁੱਤੇ। ਮੈਨੂੰ ਤਾਂ ਪਤਾ ਲੱਗਾ ਇਟਲੀ ਤੋਂ ਲਿਆ ਕੇ ਲਿਆਇਆ ਮਾਰਬਲ, ਜਿਹੜਾ ਪੱਥਰ ਹੈ ਨਾ, ਇਟਲੀ ਤੋਂ ਲਿਆ ਕੇ ਲਿਆਂਦਾ। ਜੇ ਕਾਂ ਬਹਿ ਜੇ ਦੋਨੇ ਲੱਤਾਂ ਟੁੱਟ ਜਾਂਦੀਆਂ ਨੇ, ਤਿਲਕ ਜਾਂਦਾ ਕਾਂ। ਬਹੁਤ ਵਧੀਆ ਮੌਕਾ ਘਰੇ ਸੁਣਾਉਣ ਦਾ। ਆਵਾਜ਼ ਚੱਕਦੀ ਵੀ ਇੱਧਰ ਨੂੰ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ।
ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਬੜੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਐ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਮੇਰਾ ਉੱਡਿਆ ਪਿਆ ਸਕੂਨ ਵੇ, ਮੇਰਾ ਉੱਡਿਆ ਪਿਆ ਸਕੂਨ ਵੇ, ਨਾਲੇ ਸੁੱਕੀ ਜਾਵੇ ਖੂਨ ਵੇ। ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਬਾਦਲਾਂ ਦੀ ਰਾਜਨੀਤੀ ਚੋਂ 4 ਜੂਨ ਤੋਂ ਬਾਅਦ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ।
ਲੋਕ ਸਭਾ ਚੋਣਾਂ ਨੂੰ ਲੈ ਕੇ News18 ਦੇ ਸਪੈਸ਼ਲ ਸ਼ੋਅ ਕੰਪੇਨ ਟ੍ਰੇਲ ਦੇ ਵਿੱਚ ਅੱਜ ਗੱਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ। ਚੰਨੀ ਨੂੰ ਦੁਆਬੇ ਦੇ ਵਿੱਚ ਦਲਿਤ ਸਮਾਜ ਦਾ ਵੱਡਾ ਚਿਹਰਾ ਮੰਨਿਆ ਜਾਂਦਾ ਹੈ, ਇਸ ਲਈ ਕਾਂਗਰਸ ਨੇ ਉਹਨਾਂ ਤੇ ਜਲੰਧਰ ਤੋਂ ਦਾਅ ਖੇਡਿਆ। News18 ਦੇ ਪੱਤਰਕਾਰ ਪੰਕਜ ਕਪਾਹੀ ਆਪਣੇ ਸਹਿਯੋਗੀ ਸੁਖਜਿੰਦਰ ਦੇ ਨਾਲ ਚੰਨੀ ਦੇ ਘਰ ਪਹੁੰਚੇ, ਜਿੱਥੇ ਚੋਣ ਪ੍ਰਚਾਰ ਨੂੰ ਲੈ ਕੇ ਜ਼ਬਰਦਸਤ ਗਹਿਮਾ ਗਹਿਮੀ ਸੀ।
ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਇਸ ਸਲੋਗਨ ਦੇ ਨਾਲ ਜਲੰਧਰ ਦੇ ਵਿੱਚ ਕੈਂਪੇਨ ਕਰ ਰਹੇ ਨੇ ਚਰਨਜੀਤ ਸਿੰਘ ਚੰਨੀ। ਸਤਿ ਸ਼੍ਰੀ ਅਕਾਲ, ਮੈਂ ਹਾਂ ਪੰਕਜ ਕਪਾਹੀ, ਤੁਸੀਂ ਦੇਖ ਰਹੇ ਹੋ News18 punjab. ਅੱਜ ਜਲੰਧਰ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਸਾਰਾ ਦਿਨ ਰਵਾਂਗੇ, ਉਹਨਾਂ ਦੇ ਘਰ ਪਹੁੰਚੇ ਹਾਂ ਔਰ ਕਿਸ ਤਰੀਕੇ ਨਾਲ ਉਹਨਾਂ ਦੀ ਕੈਂਪੇਨਿੰਗ ਰਹਿੰਦੀ ਹੈ, ਕਿਸ ਤਰੀਕੇ ਨਾਲ ਉਹ ਪ੍ਰਚਾਰ ਕਰਦੇ ਨੇ, ਲੋਕਾਂ ਨਾਲ ਵਿਚਰਦੇ ਨੇ, ਸਾਰਾ ਦਿਨ ਉਹਨਾਂ ਦੇ ਨਾਲ ਰਵਾਂਗੇ ਔਰ ਵੱਖੋ ਵੱਖ ਰੰਗ ਜਿਹੜੇ ਨੇ ਉਹ ਇਲੈਕਸ਼ਨ ਦੇ ਦਿਖਾਵਾਂਗੇ।
ਜਦੋਂ ਸਾਡੀ ਟੀਮ ਚਰਨਜੀਤ ਸਿੰਘ ਚੰਨੀ ਦੇ ਘਰ ਪਹੁੰਚੀ ਤਾਂ ਉਹ ਆਪਣੇ ਸੁਰੱਖਿਆ ਅਧਿਕਾਰੀ ਦੀ ਪ੍ਰਮੋਸ਼ਨ ਦਾ ਜਸ਼ਨ ਮਨਾ ਰਹੇ ਸਨ। ਚੰਨੀ ਦੇ ਸੁਰੱਖਿਆ ਅਧਿਕਾਰੀ ਅਮਰਜੀਤ ਸਿੰਘ ਸਬ ਇੰਸਪੈਕਟਰ ਤੋਂ ਇੰਸਪੈਕਟਰ ਬਣ ਗਏ ਨੇ। ਇਸੇ ਖੁਸ਼ੀ ਵਿੱਚ ਮਠਿਆਈ ਵੰਡੀ ਗਈ।
ਸਭ ਤੋਂ ਪਹਿਲਾਂ ਤੁਹਾਨੂੰ ਮੈਂ, ਤੁਸੀਂ ਆਏ ਹੋ, ਸਾਡੇ ਘਰ 'ਚ ਖੁਸ਼ੀ ਆਈ ਹੈ।
ਹਾਂ,
ਇਹ ਮੇਰੇ ਸਿਕਿਉਰਿਟੀ ਦੇ ਵਿੱਚ ਹੈ ਅਮਰਜੀਤ ਸਿੰਘ ਜੀ, ਇਹ ਸਬ ਇੰਸਪੈਕਟਰ ਸੀ, ਅੱਜ ਇਹ ਇੰਸਪੈਕਟਰ ਦੀ ਪ੍ਰਮੋਸ਼ਨ ਹੋਈ ਹੈ ਇਹਨਾਂ ਦੀ। ਅਸੀਂ ਇਹਨਾਂ ਦੇ ਫੁੱਲ ਲਗਾ ਰਹੇ ਹਾਂ।
ਅਮਰਜੀਤ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you so much.
ਇਹ ਕਦੋਂ ਤੋਂ ਤੁਹਾਡੇ ਨਾਲ ਨੇ?
ਹੱਥ ਰੱਖ ਕੇ ਫੁੱਲ ਲਗਾ।
ਜਦ ਇਹ ਸੀਐਮ ਬਣੇ ਸੀ ਉਹਦੇ ਨਾਲ।
ਜਦੋਂ ਸੀਐਮ ਬਣੇ
ਪਿਛਲੇ 2.25 ਸਾਲਾਂ ਤੋਂ ਮੇਰੇ ਨਾਲ ਹੈ। ਓਕੇ, ਬਹੁਤ ਮੁਬਾਰਕ।
Thank you sir.
Thank you. Hello, ਬਹੁਤ ਬਹੁਤ ਵਧਾਈ ਹੋਵੇ।
ਇਸ ਦੇ ਬਾਅਦ ਚੰਨੀ ਨੇ ਆਪਣੇ ਘਰ ਤੇ ਆਏ ਕੁਝ ਲੋਕਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਵਾਇਆ।
ਸਵੇਰੇ ਘਰ ਦੀ ਸ਼ੁਰੂਆਤ 'ਚ ਹੀ ਕੁਝ ਜੁਆਇਨਿੰਗ ਜਿਹੜੀਆਂ ਨੇ ਉਹ ਚਰਨਜੀਤ ਸਿੰਘ ਚੰਨੀ ਹੋਰੀ ਕਰਵਾ ਰਹੇ ਨੇ। ਅਕਾਲੀ ਦਲ ਦੇ ਕੋਈ ਪੰਚ ਸੀਗੇ ਔਰ ਕੁਝ ਹੋਰ ਸਮਾਜ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਜੁਆਇਨਿੰਗ ਜਿਹੜਾ ਕਾਂਗਰਸ ਦੇ ਵਿੱਚ ਕਰਵਾਇਆ ਜਾ ਰਿਹਾ। ਕਿੰਨਾ ਕਿੰਨਾ ਨੂੰ ਸਵੇਰ ਤੋਂ ਹੀ ਸ਼ਾਮਿਲ ਜਿਹੜਾ ਉਹ ਤੁਹਾਡੇ ਵੱਲੋਂ ਕਰਵਾਇਆ ਜਾ ਰਿਹਾ? ਕਿਉਂਕਿ ਇਲੈਕਸ਼ਨ ਦੇ ਮੋੜ 'ਚ ਅਸੀਂ ਦੇਖਦੇ ਹਾਂ ਕਿ ਵੱਖੋ-ਵੱਖ ਲੋਕ ਜਿਹੜੇ ਨੇ ਉਹ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਨਾ ਚਾਹੁੰਦੇ ਨੇ। ਹੁਣ ਸਵੇਰ ਤੋਂ ਲੈ ਕੇ ਅਸੀਂ ਦੇਖਿਆ, ਪਹਿਲਾਂ ਅਕਾਲੀ ਦਲ ਦੇ ਪੰਚ ਸੀ, ਹੁਣ ਇਹ ਨਵੇਂ ਨੌਜਵਾਨ ਮੁੰਡੇ ਨੇ।
ਇਹ ਜਿਹੜੇ ਨੌਜਵਾਨ ਮੁੰਡੇ ਐ, ਇੱਥੇ ਪੂਰਾ ਜਲੰਧਰ ਹਲਕੇ ਦੇ ਵਿੱਚ ਨਕੋਦਰ, ਸ਼ਾਹਕੋਟ, ਫਿਲੌਰ ਸਭ ਜਗ੍ਹਾ ਇਹਨਾਂ ਦੀ ਇੱਕ ਭਗਵਾਨ ਬਾਲਮੀਕ ਐਕਸ਼ਨ ਫੋਰਸ ਬਣੀ ਹੋਈ ਹੈ, ਜਿਹੜੇ ਕਿ ਇਹਨਾਂ ਦੇ ਨਾਲ ਹਜ਼ਾਰਾਂ ਨੌਜਵਾਨ ਹੈ। ਅੱਜ ਇਹ ਮੈਨੂੰ ਸਮਰਥਨ ਦੇਣ ਆਏ, ਕਾਂਗਰਸ ਪਾਰਟੀ ਨੂੰ ਇਹਨਾਂ ਨੇ ਜੁਆਇਨ ਕੀਤਾ। ਪ੍ਰਭਦੀਪ ਸਿੰਘ ਜੀ ਇਹਨਾਂ ਦੇ ਪ੍ਰਧਾਨ ਹੈ। ਸੋ ਇਹ ਇੱਕ ਵੱਡਾ ਸਾਨੂੰ ਹੁੰਗਾਰਾ ਹੈ ਕਿ ਜਿਹੜਾ ਯੂਥ ਹੈ ਉਹ ਮੁੜ ਕੇ ਕਾਂਗਰਸ ਵੱਲੋਂ ਆ ਗਿਆ ਤੇ ਜਿੱਥੇ ਵੀ ਮੈਂ ਰੈਲੀ ਦੇ ਵਿੱਚ ਜਾਂ ਪ੍ਰੋਗਰਾਮ ਦੇ ਵਿੱਚ ਜਾਂਦਾ ਤਾਂ ਬਹੁਤ ਵੱਡੀ ਗਿਣਤੀ 'ਚ ਯੂਥ ਆਉਂਦਾ ਤੇ ਹਰ ਰੋਜ਼ ਸਾਡੇ ਨਾਲ ਯੂਥ ਜੁੜ ਰਿਹਾ। ਇਹ ਵਾਲਮੀਕ ਬਰਾਦਰੀ ਦੇ ਤਕੜੇ ਨੌਜਵਾਨ ਮੁੰਡੇ ਆ ਜਿਹੜੇ ਕਿ ਇਹਨਾਂ ਨੇ ਐਕਸ਼ਨ ਫੋਰਸ ਬਣਾਈ ਹੋਈ ਹੈ ਔਰ ਇਹਨਾਂ ਨੇ ਜੁਆਇਨ ਕੀਤਾ।
ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਤੋਂ ਟਿਕਟ ਦਿੱਤੇ ਜਾਣ ਤੋਂ ਨਾਰਾਜ਼ ਮਰਹੂਮ ਚੌਧਰੀ ਸੰਤੋਖ ਸਿੰਘ ਦੀ ਪਤਨੀ ਬੀਜੇਪੀ ਵਿੱਚ ਸ਼ਾਮਲ ਹੋ ਗਏ ਨੇ। ਉਹਨਾਂ ਦੇ ਬੇਟੇ ਨੇ ਵੀ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਮੋਰਚਾ ਖੋਲ੍ਹ ਰੱਖਿਆ ਹੈ। ਹਾਲਾਂਕਿ ਚੌਧਰੀ ਪਰਿਵਾਰ ਦੇ ਦੂਜੇ ਮੈਂਬਰ ਚਰਨਜੀਤ ਸਿੰਘ ਚੰਨੀ ਦੇ ਨਾਲ ਖੜੇ ਦਿਖਾਈ ਦੇ ਰਹੇ ਨੇ।
ਵਿਕਰਮ ਚੌਧਰੀ ਹੋਰੀ ਹੁਣ ਲਗਾਤਾਰ ਵਿਰੋਧ ਕਰ ਰਹੇ, ਉਹਨਾਂ ਦੀ ਮਦਰ ਲਗਾਤਾਰ ਵਿਰੋਧ ਕਰ ਰਹੇ। ਨੁਕਸਾਨ ਹੋਏਗਾ ਜਲੰਧਰ ਦੇ ਵਿੱਚ ਇਸ ਗੱਲ ਦਾ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ?
ਨਹੀਂ ਨਹੀਂ, ਉਸ ਗੱਲ ਦਾ ਕੋਈ ਨੁਕਸਾਨ ਨਹੀਂ ਹੋਣਾ। ਹੁਣ ਮੈਂ ਤਾਂ ਇਸ ਗੱਲ ਤੋਂ ਹੈਰਾਨ ਹਾਂ ਕਿ ਜਿਹੜੇ ਜਿਹੜੇ ਵਿਅਕਤੀ ਤੋਂ ਮਤਲਬ ਉਹ ਹਾਰੇ ਆ, ਅੱਜ ਮੈਂ ਦੇਖਿਆ ਪਰਸੋਂ ਚੌਥ ਫਿਲੌਰ ਦੇ ਵਿੱਚ ਉਹਦੇ ਵਾਸਤੇ ਵੋਟਾਂ ਮੰਗ ਰਹੇ ਆ, ਔਰ ਜਿਹਦੇ ਵਾਸਤੇ ਮਤਲਬ ਜਦੋਂ ਉਹ ਹਾਰੇ ਸੀਗੇ ਔਰ ਪਤਾ ਨਹੀਂ ਉਹਨਾਂ ਦੇ ਆਂਸੂ ਹੀ ਨਹੀਂ ਬੰਦ ਹੋ ਰਹੇ ਸੀ, ਮਤਲਬ ਉਹਨੂੰ ਗਾਲਾਂ ਕੱਢ ਰਹੇ ਸੀ, ਉਹਨੂੰ ਕੋਈ ਕੁਛ ਕਹਿ ਰਿਹਾ ਸੀ, ਮਤਲਬ ਜੋ ਨਾ ਸੋ ਕਹਿੰਦੇ ਸੀ। ਅੱਜ ਉਹਦੇ ਵਾਸਤੇ ਮਤਲਬ ਫਿਲੌਰ ਹਲਕੇ ਜਾ ਕੇ ਵੋਟਾਂ ਮੰਗ ਰਹੇ।
ਤੁਸੀਂ ਚੰਨੀ ਹੋਰਾਂ ਲਈ ਡਟ ਕੇ ਖੜੇ ਹੋ, ਖੁੱਲ ਕੇ ਪ੍ਰਚਾਰ ਕਰ ਰਹੇ ਹੋ?
ਲੋ, ਮੈਂ ਤਾਂ ਬਿਲਕੁਲ ਇਹਨਾਂ ਦੇ ਨਾਲ ਹਾਂ ਜੀ। ਮੈਂ ਤਾਂ ਕਿਉਂਕਿ ਮਤਲਬ ਅਸੀਂ ਤਾਂ ਜਿਹੜਾ ਚੌਧਰੀ ਪਰਿਵਾਰ ਹੈ ਮੇਰੇ
ਅਸਲੀ ਦੇ ਵਿੱਚ ਚੌਧਰੀ ਜਗਜੀਤ ਸਿੰਘ ਦੇ ਅਸੀਂ ਦੋ ਮੁੰਡੇ ਹਾਂ।
ਹਾਂ ਹਾਂ, ਬਿਲਕੁਲ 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 ਬਿਲਕੁਲ।
ਘਰ ਤੋਂ ਨਿਕਲ ਕੇ ਚੰਨੀ ਦਾ ਕਾਫਲਾ ਨੂਰਮਹਿਲ ਵਾਲੇ ਸੰਤ ਆਸ਼ੂਤੋਸ਼ ਮਹਾਰਾਜ ਦੇ ਡੇਰੇ ਪਹੁੰਚਿਆ, ਜਿੱਥੇ ਚੰਨੀ ਨੇ ਮੱਥਾ ਟੇਕਿਆ। ਉਸ ਦੇ ਬਾਅਦ ਚੰਨੀ ਸ਼ਾਹਕੋਟ ਦੇ ਵਾਲਮੀਕ ਸਮਾਜ ਦੇ ਇੱਕ ਡੇਰੇ ਤੇ ਪਹੁੰਚੇ, ਜਿੱਥੇ ਉਹ ਗੁਰੂ ਦੇ ਅੱਗੇ ਨਤਮਸਤਕ ਹੋਏ।
ਦੁਆਬੇ ਦੀ ਰਾਜਨੀਤੀ ਨੂੰ ਸਮਝਣਾ ਹੋਵੇ ਤਾਂ ਡੇਰਾ ਫੈਕਟਰ ਬਹੁਤ ਜ਼ਿਆਦਾ ਪ੍ਰਭਾਵ ਜਿਹੜਾ ਸਿਆਸੀ ਪਾਰਟੀਆਂ ਦੇ ਉੱਤੇ ਪਾਉਂਦਾ ਹੈ। ਇਸੇ ਵਜ੍ਹਾ ਕਰਕੇ ਚਾਹੇ ਡੇਰਾ ਬੱਲਾ ਹੋਵੇ, ਡੇਰਾ ਬਿਆਸ ਹੋਵੇ, ਡੇਰਾ ਨੂਰਮਹਿਲ ਹੋਵੇ ਜਾਂ ਵਾਲਮੀਕੀ ਸਮਾਜ ਨਾਲ ਜੁੜੇ ਆਸ਼ਰਮ ਹੋਣ, ਉੱਥੇ ਤਮਾਮ ਸਿਆਸੀ ਲੀਡਰ ਜਿਹੜੇ ਨੇ ਨਤਮਸਤਕ ਹੁੰਦੇ ਨੇ, ਮੱਥੇ ਟੇਕਦੇ ਨੇ। ਔਰ ਚਰਨਜੀਤ ਸਿੰਘ ਚੰਨੀ ਇਸ ਵੇਲੇ ਨਤਮਸਤਕ ਹੋ ਰਹੇ ਨੇ। ਆਸ਼ਰਮ ਹੈ ਇੱਕ ਵਾਲਮੀਕੀ ਸਮਾਜ ਦਾ, ਜਿੱਥੇ ਅੱਜ ਨਤਮਸਤਕ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਡੇਰਾ ਨੂਰਮਹਿਲ ਤੇ ਡੇਰਾ ਬਿਆਸ ਵੀ, ਡੇਰਾ ਬੱਲਾ ਵੀ ਨਤਮਸਤਕ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਹੋਰੀ ਹੋ ਚੁੱਕੇ ਨੇ, ਕਿਉਂਕਿ ਇੱਕ ਵੱਡਾ ਵੋਟ ਬੈਂਕ ਵੀ ਇਹਨਾਂ ਡੇਰਿਆਂ ਨਾਲ ਜੁੜਿਆ ਹੁੰਦਾ ਹੈ।
ਵਾਲਮੀਕ ਸਮਾਜ ਦੇ ਡੇਰੇ ਤੋਂ ਨਿਕਲ ਕੇ ਚੰਨੀ ਦੇ ਚੋਣ ਪ੍ਰਚਾਰ ਦਾ ਕਾਫਲਾ ਸ਼ਾਹਕੋਟ ਦੇ ਕੁਲਾਰ ਪਿੰਡ ਪਹੁੰਚਿਆ, ਜਿੱਥੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਚੰਨੀ ਨੇ ਕੇਂਦਰ ਦੀ ਬੀਜੇਪੀ ਸਰਕਾਰ ਤੇ ਨਿਸ਼ਾਨਾ ਸਾਧਿਆ ਅਤੇ ਦੇਸ਼ ਦੇ ਸੰਵਿਧਾਨ ਨੂੰ ਬਦਲੇ ਜਾਣ ਦੀ ਕੋਸ਼ਿਸ਼ ਕਰਨ ਦੇ ਇਲਜ਼ਾਮ ਲਾਏ।
ਜਿਹੜੀਆਂ ਸਾਡੇ ਸੰਵਿਧਾਨ ਨੂੰ ਬਦਲਣਾ ਚਾਹੁੰਦੀਆਂ। ਬੀਜੇਪੀ ਪਾਰਟੀ ਦੇ ਕਈ ਮੰਤਰੀਆਂ ਨੇ ਸਰਕਾਰ ਵਿੱਚੋਂ ਇਹ ਬਿਆਨ ਦਿੱਤਾ ਹੈ ਕਿ ਅਸੀਂ ਇਸ ਵਾਰ ਮੈਜੋਰਟੀ ਚਾਹਾਂਗੇ ਤਾਂ ਸੰਵਿਧਾਨ ਬਦਲਾਂਗੇ। ਜੇ ਸੰਵਿਧਾਨ ਬਦਲੇਗਾ ਤਾਂ ਜਿਹੜਾ ਵੋਟਾਂ ਦਾ ਰਾਜ ਹੈ, ਲੋਕਤੰਤਰ ਹੈ, ਇਹ ਵੀ ਬਦਲੇਗਾ। ਤਾਨਾਸ਼ਾਹੀ ਦਾ ਰਾਜ ਹੋਏਗਾ, ਜਿਹਦੇ ਨਾਲ ਇੱਕ ਬੰਦਾ ਰਾਜ ਕਰੇਗਾ। ਤੇ ਸੰਵਿਧਾਨ ਨੂੰ ਬਦਲੇਗੇ ਤਾਂ ਬਾਬਾ ਸਾਹਿਬ ਅੰਬੇਦਕਰ ਦਾ ਜਿਹੜੀ ਨਾਮ ਹੈ ਨਿਰਮਾਤਾ ਦਾ, ਉਹ ਵੀ ਬਦਲ ਜਾਏਗਾ, ਕਿਉਂਕਿ ਜਿਹੜਾ ਨਵਾਂ ਸੰਵਿਧਾਨ ਲਿਖੇਗਾ ਉਹਦਾ ਨਾਮ ਆਏਗਾ। ਸੋ ਇਹ ਲੋਕ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਨੂੰ ਮਾਰਨਾ ਚਾਹੁੰਦੇ, ਉਹਨਾਂ ਦੇ ਨਾਮ ਨੂੰ ਖਤਮ ਕਰਨਾ ਚਾਹੁੰਦੇ ਤੇ ਲੋਕ ਸੰਵਿਧਾਨ ਨੂੰ ਬਦਲ ਕੇ ਇੱਥੇ ਤਾਨਾਸ਼ਾਹੀ ਦਾ ਰਾਜ ਕਰਨਾ ਚਾਹੁੰਦੇ। ਇਸ ਚੀਜ਼ ਨੂੰ ਅੱਜ ਪੂਰਾ ਦੇਸ਼ ਇੱਕ ਤਰਫਾ ਹੋ ਕੇ ਰੋਕਣ ਲੱਗਿਆ ਹੋਇਆ ਹੈ। ਆਪਾਂ ਨੇ ਵੀ ਇਸ ਦੇ ਵਿੱਚ ਯੋਗਦਾਨ ਪਾਉਣਾ ਹੈ ਕਿ ਜਿਹੜਾ ਸੰਵਿਧਾਨ ਨੂੰ ਰੋਕਿਆ ਜਾ ਰਿਹਾ ਹੈ, ਇਸ ਚੀਜ਼ ਨੂੰ ਆਪਾਂ ਆਪਣੀਆਂ ਵੋਟਾਂ ਦੇ ਰਾਹੀਂ ਰੋਕੀਏ।
ਕਾਂਗਰਸ ਦਾ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਹੈ, ਪਰ ਪੰਜਾਬ ਵਿੱਚ ਬੀਜੇਪੀ ਤੇ ਨਿਸ਼ਾਨਾ ਸਾਧਦੇ ਸਾਧਦੇ ਚੰਨੀ ਨੇ ਆਮ ਆਦਮੀ ਪਾਰਟੀ ਨੂੰ ਵੀ ਨਹੀਂ ਬਖਸ਼ਿਆ।
ਆਮ ਆਦਮੀ ਪਾਰਟੀ ਨੇ ਕੋਈ ਇੱਕ ਕੰਮ ਤਾਂ ਗਿਣਾਓ ਜਿਹੜਾ ਕੀਤਾ ਹੋਵੇ। ਆ ਬਿਜਲੀ ਤਾਂ ਪਹਿਲੇ ਹੀ ਯੂਨਿਟਾਂ ਮਾਫ ਹੁੰਦੀਆਂ ਸੀ, ਇਹਨਾਂ ਨੇ ਤਾਂ ਉੱਪਰ ਤੇ 301 ਕਰਤਾ ਕਿ ਜੇ 301 ਹੋ ਗਈ ਤਾਂ 300 ਵੀ ਗਈ। ਉਹ ਸਾਲ 'ਚ ਇੱਕ ਦੋ ਵਾਰ ਵੀ, ਦੋ ਚਾਰ ਵਾਰ ਵੀ ਬਿੱਲ ਆ ਜਾਵੇ, ਸਾਰੇ ਸਾਲ ਦੇ ਪੈਸੇ ਲੈ ਜਾਂਦੇ ਆ। ਜ਼ੀਰੋ ਬਿੱਲ ਦਾ ਫਾਇਦਾ ਹੀ ਕੋਈ ਨਹੀਂ ਹੁੰਦਾ, ਉਲਟਾ ਨੁਕਸਾਨ ਹੋ ਜਾਂਦਾ। ਇਹ ਸਿੱਧਾ 300 ਮਾਫ ਕਰਨਾ, ਸਿੱਧਾ 300 ਮਾਫ ਕਰੋ ਨਾ, ਇੱਕ ਵਾਲਾ ਕਿਆ ਚੱਕਰ ਹੈ? ਇਹ ਚੱਕਰ ਵੀ ਆਪਾਂ ਨੇ ਖਤਮ ਕਰਨਾ ਵੀ 301 ਵਾਲਾ ਕੋਈ ਚੱਕਰ ਨਹੀਂ, 300 ਹੈ ਤੇ 300 ਮਾਫ ਕਰੋ। ਇਹਨਾਂ ਨੇ, ਤੁਸੀਂ ਆਪਣੇ ਪਿੰਡ ਦੇ ਸਰਪੰਚ ਸਾਹਿਬ ਬੈਠੇ, ਸਰਪੰਚ ਸਾਹਿਬ, ਪਿਛਲੇ 2 ਸਾਲਾਂ 'ਚ ਕੋਈ ਪੈਸਾ ਆਇਆ?
ਕੱਲਾ ਤੁਹਾਡੇ ਪਿੰਡ ਦੀ ਗੱਲ ਨਹੀਂ ਹੈ, ਪੰਜਾਬ 'ਚ 13,000 ਦੇ ਲਗਭਗ ਪਿੰਡ ਹੈ। ਕਿਸੇ ਪਿੰਡ ਨੂੰ ਪਿਛਲੇ 2.25 ਸਾਲਾਂ 'ਚ 1 ਰੁਪਈਆ ਵੀ ਨਹੀਂ ਆਇਆ। ਫਿਰ ਕਹਿੰਦੇ ਜੀ ਅਸੀਂ ਕੰਮ ਬੜੇ ਕੀਤੇ। ਕਿਆ ਕੋਈ ਯੂਨੀਵਰਸਿਟੀ ਖੋਲਤੀ ਸਾਰੇ ਪੰਜਾਬ 'ਚ? ਕੋਈ ਬੜਾ ਹਸਪਤਾਲ ਖੋਲਿਆ?
ਕੁਲਾਰ ਪਿੰਡ ਦੇ ਵਿੱਚ ਚੋਣ ਜਲਸੇ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦਾ ਕਾਫਲਾ ਸ਼ਾਹਕੋਟ ਦੀ ਦਾਣਾ ਮੰਡੀ ਪਹੁੰਚਿਆ।
ਇਹ ਜੀ ਮੇਰੇ ਸਰਪੰਚ ਸਾਹਿਬ ਜਾਫਰਾਪੁਰ।
ਸ਼ਾਹਕੋਟ ਦੀ ਦਾਣਾ ਮੰਡੀ ਦੇ ਵਿੱਚ ਇਸ ਵੇਲੇ ਕਿਸਾਨਾਂ ਆੜਤੀਆਂ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਕਾਂਗਰਸ ਕਿਸਾਨਾਂ ਲਈ ਕੀ ਕੁਝ ਕਰ ਚੁੱਕੀ ਹੈ ਔਰ ਕੀ ਕੁਝ ਅੱਗੇ ਕਰੇਗੀ। ਇਹ ਸਾਰੀ ਗੱਲਬਾਤ ਜਿਹੜੀ ਹੈ ਦਾਣਾ ਮੰਡੀ ਦੇ ਵਿੱਚ ਸ਼ਾਹਕੋਟ ਦੇ ਵਿੱਚ ਚਰਨਜੀਤ ਸਿੰਘ ਚੰਨੀ ਵੱਲੋਂ ਕੀਤੀ ਜਾ ਰਹੀ ਹੈ।
ਕਿਸਾਨਾਂ ਦਾ ਮੁੱਦਾ ਪੰਜਾਬ ਦੇ ਲਈ ਸਭ ਤੋਂ ਅਹਿਮ ਹੈ, ਇਸ ਲਈ ਚਰਨਜੀਤ ਸਿੰਘ ਚੰਨੀ ਨੇ ਦਾਣਾ ਮੰਡੀ ਦੇ ਵਿੱਚ ਕਿਸਾਨੀ ਮੁੱਦਿਆਂ ਤੇ ਗੱਲਬਾਤ ਕੀਤੀ।
ਕਿੰਨੇ ਪ੍ਰਧਾਨ ਮੰਤਰੀ ਆ ਗਏ, ਮੁੱਖ ਮੰਤਰੀ ਚਲੇ ਗਏ, ਕਿਸੇ ਨੇ ਨਹੀਂ ਛੇੜਿਆ, ਲੇਕਿਨ ਇਸ ਮੁੱਖ ਮੰਤਰੀ ਨੇ ਉਹਨੂੰ ਵੀ ਛੇੜ ਕੇ ਉਹਦੇ 'ਚ ਧਾਰਾ ਬਦਲਤੀ। ਫਿਰ ਅਜਿਹੇ ਮੁੱਖ ਮੰਤਰੀ ਨੇ ਕਿਆ ਕਰਨਾ? ਆਹ ਤੁਸੀਂ ਦੇਖੋ, ਜਥੇਦਾਰ ਸਾਹਿਬ ਅਕਾਲ ਤਖਤ ਦੇ ਕਿੱਡੀ ਵੱਡੀ ਹਸਤੀ ਹੈ, ਸਾਡੇ ਸਿਰਮੌਰ ਲੀਡਰ ਹੁੰਦੇ ਆ ਉਹ। ਮਹਾਰਾਜਾ ਰਣਜੀਤ ਸਿੰਘ ਨੇ ਵੀ ਉਹਨਾਂ ਦੇ ਮੂਹਰੇ ਸਿਰ ਝੁਕਾਇਆ, ਕੋੜੇ ਵੀ ਮਾਰਦੇ ਸੀ ਉਹਦੇ ਬਾਅਦ ਮਹਾਰਾਜਾ ਸਾਹਿਬ ਨੂੰ ਬੰਨ ਕੇ ਖੜਾ ਲਿਆ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਤਹਿਤ। ਲੇਕਿਨ ਆਹ ਮੁੱਖ ਮੰਤਰੀ ਹੈ ਇੱਕ ਪ੍ਰਧਾਨ Bhagwant Mann, ਇਹ ਜਥੇਦਾਰ ਸਾਹਿਬ ਨੂੰ ਗ੍ਰੰਥੀ ਉਹ ਦੱਸਦਾ। ਫਿਰ ਅਜਿਹੀ ਆਮ ਆਦਮੀ ਪਾਰਟੀ ਨੇ ਕਿਆ ਕਰਾਉਣਾ? ਹਰ ਗੱਲ ਦੇ ਵਿੱਚ ਧੋਖਾ ਕਰਦੇ ਹੋ। ਕੋਈ ਗੱਲ ਤਾਂ ਕਰੀ ਹੋਵੇ। ਤੁਹਾਡੇ ਇੱਥੇ 10 ਮਹੀਨੇ ਆਪ ਦੁਬਾਰੇ ਇਹਨਾਂ ਦਾ ਐਮਪੀ ਨਹੀਂ ਹੈ, 2.25 ਸਾਲ ਤੇ ਇਹਨਾਂ ਦੀ ਸਰਕਾਰ ਹੈ। ਕਿਹੜਾ ਕਾਲਜ, ਯੂਨੀਵਰਸਿਟੀ, ਹਸਪਤਾਲ ਇੱਥੇ ਲੈ ਕੇ ਆਏ?
ਦਾਣਾ ਮੰਡੀ ਵਿੱਚ ਇਕੱਠੇ ਹੋਏ ਲੋਕਾਂ ਤੇ ਚੰਨੀ ਦੀਆਂ ਗੱਲਾਂ ਦਾ ਕਿੰਨਾ ਅਸਰ ਹੋ ਰਿਹਾ ਸੀ, ਇਹ ਤੁਸੀਂ ਖੁਦ ਸੁਣੋ।
ਵਜ੍ਹਾ ਸਭ ਤੋਂ ਵੱਡੀ ਤਾਂ ਇਹ ਆ ਜੀ, ਦੇਖੋ, ਇੱਕ ਤਾਂ ਸਾਬਕਾ ਮੁੱਖ ਮੰਤਰੀ ਔਰ ਮੁੱਖ ਮੰਤਰੀ ਰਹਿੰਦਿਆਂ 3 ਮਹੀਨਿਆਂ ਵਿੱਚ ਉਹ ਕਰ ਦਿਖਾਇਆ ਸੀਗਾ ਜਿਹੜਾ ਮੈਨੂੰ ਲੱਗਦਾ ਵੀ ਪਿਛਲੇ 4-5 ਮੁੱਖ ਮੰਤਰੀ 7 ਲੰਘ ਗਏ ਸੀ, ਉਹਨਾਂ ਨੇ ਨਹੀਂ ਕੀਤਾ ਸੀ। ਖਾਸ ਕਰਕੇ ਐਸਸੀ ਪਰਿਵਾਰ, ਜਨਰਲ ਪਰਿਵਾਰ ਸਾਰੇ ਇਕੱਠੇ ਕਰਕੇ ਕਿਸੇ ਨੂੰ ਇੱਕ ਨੂੰ ਜ਼ਿਆਦਾ ਦੇਣ ਦੀ ਨਹੀਂ ਕੋਸ਼ਿਸ਼ ਕੀਤੀ, ਬਰਾਬਰ ਰੱਖ ਕੇ ਸਾਰਿਆਂ ਨੂੰ 3 ਮਹੀਨਿਆਂ ਵਿੱਚ ਬਹੁਤ ਵਧੀਆ ਕਾਰਗੁਜ਼ਾਰੀ ਨਿਭਾਈ ਸੀ।
ਇਹਨਾਂ ਵਾਸਤੇ ਇਹਨਾਂ ਵੱਲ ਹੀ ਹੈ ਸਾਰਾ ਕੁਝ। ਤੇ ਬਾਕੀ ਵਜ੍ਹਾ ਦੇਖੋ ਜੀ, 2-3 ਆਪਣੇ ਮਹੀਨੇ ਦਾ ਟਾਈਮ ਮਿਲਿਆ ਸੀ, ਉਹਦੇ ਵਿੱਚ ਹੀ ਕੰਮ ਵੀ ਚੰਗੇ ਹੋਏ।
ਵਜ੍ਹਾ ਕਿਉਂ ਚੰਨੀ ਹੋਰੀ ਕਿਉਂ?
ਔਰ ਪਹਿਲਾਂ ਜੋ ਸਰਕਾਰ ਪੰਜਾਬ ਆਪਣੇ ਕਾਂਗਰਸ ਸਰਕਾਰ ਸੀ, ਉਹਨਾਂ ਨੇ ਵੀ ਖੂਬ ਆਪਣੇ ਸਾਥ ਪੂਰਾ ਸਾਥ ਦਿੱਤਾ, ਹਰ ਪਿੰਡਾਂ ਦਾ ਵਿਕਾਸ ਦੀ ਲਹਿਰ ਪੂਰੀ ਚੱਲੀ। ਔਰ ਹੁਣ 2-2.5 ਸਾਲ ਹੋ ਗਏ, ਵਿਕਾਸ ਬਿਲਕੁਲ ਕੁਝ ਵੀ ਨਹੀਂ ਹੋ ਰਿਹਾ।
ਠੀਕ ਹੈ।
ਇਸ ਕਰਕੇ ਹੁਣ ਜੋ ਵੀ ਚੰਨੀ ਸਾਹਿਬ ਆਣਗੇ।
ਬਹੁਤ ਵਧੀਆ ਕਾਂਗਰਸ ਦੇ ਹੱਕ 'ਚ ਆ ਸਾਰਾ ਪੰਜਾਬ ਦਾ ਮਾਹੌਲ।
ਚੰਨੀ ਸਾਹਿਬ ਦਾ ਬੱਲੇ ਬੱਲੇ ਆ ਜੀ। ਦੇਖੋ ਚੰਨੀ ਸਾਹਿਬ ਦਾ ਪਿਛੋਕੜ ਤੁਸੀਂ ਦੇਖੋ ਸਰ ਜੀ, ਜਦੋਂ ਸੀਐਮ ਬਣੇ ਆ ਉਥੇ ਮਾਲਵਾ ਬੈਲਟ ਲਾ ਲਓ, ਜਿੰਨਾ ਵੀ ਨਰਮਾ ਮਰਿਆ ਸੀ ਉਦੋਂ ਨਰਮੇ ਦਾ ਇੱਕ ਏਕੜ ਦਾ 17,000 ਰੁਪਈਆ ਖਰਾਬੇ ਦਾ ਦਿੱਤਾ ਤਾਂ 2000 ਉਹਦੀ ਲੇਬਰ ਦਿੱਤੀ ਸੀ, ਜਿਹੜੀ ਬਿਜਾਈ ਉਹਦੀ ਜੋ ਵੀ ਦਿੱਤਾ ਸੀਗਾ। ਇਹਨਾਂ ਨੇ ਕਿਸਾਨੀ ਲਈ ਬਹੁਤ ਵਧੀਆ ਰਿਹਾ ਚੰਨੀ ਸਾਹਿਬ।
ਦਾਣਾ ਮੰਡੀ ਤੋਂ ਚੰਨੀ ਦੇ ਚੋਣ ਪ੍ਰਚਾਰ ਦਾ ਕਾਫਲਾ ਅੱਗੇ ਵਧਿਆ ਅਤੇ ਰਸਤੇ ਦੇ ਵਿੱਚ ਗੱਲਬਾਤ ਦੇ ਦੌਰਾਨ ਉਹਨਾਂ ਨੇ ਦਲ ਬਦਲੂਆਂ ਤੇ ਜੰਮ ਕੇ ਹਮਲਾ ਬੋਲਿਆ।
ਮੈਂ ਕਾਂਗਰਸੀ ਸੀ, ਕਾਂਗਰਸ ਦੀ ਪਾਰਟੀ ਤੋਂ ਲੜ ਰਿਹਾ। ਮੇਰਾ ਹਲਕਾ ਰਿਜ਼ਰਵ ਨਹੀਂ ਸੀ, ਮੈਨੂੰ ਰਿਜ਼ਰਵ ਹਲਕੇ 'ਚ ਭੇਜਿਆ ਗਿਆ। ਲੇਕਿਨ ਇਹ ਲੋਕ ਹੈ ਜਿਹੜੇ, ਇਹ ਤਾਂ ਚਾਰ ਚਾਰ ਪਾਰਟੀਆਂ ਟੱਪ ਕੇ ਆਏ ਆ। ਟੀਨੂ ਪਹਿਲਾਂ BSP ਸੀਗਾ, ਜਦ ਕਹਿੰਦਾ ਸੀ ਮੈਂ ਬਾਬੂ ਕਾਂਸ਼ੀ ਰਾਮ ਜੀ ਦਾ ਪੱਕਾ ਚੇਲਾ ਹੈ। ਉਸ ਤੋਂ ਬਾਅਦ ਉਹ ਬਾਬੂ ਕਾਂਸ਼ੀ ਰਾਮ ਜੀ ਨੂੰ ਔਰ BSP ਨੂੰ ਧੋਖਾ ਦੇ ਗਿਆ। ਉਸ ਤੋਂ ਬਾਅਦ ਉਹਨੇ ਆਪਣੀ ਪਾਰਟੀ ਬਣਾ ਲਈ, ਆਪਣੀ ਪਾਰਟੀ ਤੋਂ ਵੀ ਛੱਡ ਗਿਆ, ਉਹ ਚੱਲੀ ਨਹੀਂ। ਫਿਰ ਉਹ ਅਕਾਲੀ ਦਲ ਚ ਆ ਗਿਆ। ਫਿਰ ਕਹਿੰਦਾ ਜੀ ਮੈਂ ਬਾਦਲਾਂ ਦਾ ਸਕਾ ਪੁੱਤ ਹੈ, ਉਹਨਾਂ ਨੂੰ ਵੀ ਧੋਖਾ ਦੇ ਗਿਆ। ਹੁਣ ਉਹ ਇਹਦੇ ਵਿੱਚ ਹੈ, ਆਮ ਆਦਮੀ ਪਾਰਟੀ 'ਚ ਹੈ। ਚਾਰ ਘਰ ਟੱਪ ਚੁੱਕਿਆ ਹੈ, ਚਾਰ ਪਾਰਟੀਆਂ ਨੂੰ ਧੋਖਾ ਦੇ ਚੁੱਕਿਆ ਹੈ। ਲੋਕਾਂ ਦਾ ਬੇਵਿਸ਼ਵਾਸੀ ਉਹਨੇ ਕੀਤੀ ਹੈ, ਉਹਦੀ ਕੋਈ ਭਰੋਸੇਯੋਗਤਾ ਨਹੀਂ। ਦੂਸਰਾ ਟੀਨੂ ਹੈ, ਨਟ ਰਿੰਕੂ ਹੈ, ਉਹ ਪਹਿਲਾਂ ਕਾਂਗਰਸ ਵਿੱਚ ਸੀ, ਕਾਂਗਰਸ ਨੂੰ ਧੋਖਾ ਦੇ ਕੇ ਉਹ ਆਮ ਆਦਮੀ ਪਾਰਟੀ 'ਚ ਗਿਆ। ਆਮ ਆਦਮੀ ਪਾਰਟੀ ਨੇ ਉਹਨੂੰ MP ਬਣਾਤਾ, ਅਗਲੀ ਟਿਕਟ ਵੀ ਦੇਤੀ, ਉਹਨੇ ਗੁਰਦੁਆਰਾ ਸਾਹਿਬ ਮੱਥਾ ਵੀ ਟੇਕ ਲਿਆ। ਉਹਨਾਂ ਨੂੰ ਛੱਡ ਕੇ ਹੁਣ ਉਹਨਾਂ ਨੂੰ ਧੋਖਾ ਦੇ ਕੇ ਉਹ BJP 'ਚੋਂ ਲੜ ਰਿਹਾ। ਇਹ ਜਿਹੜੇ ਧੋਖੇ ਵਾਲੇ ਬੰਦੇ ਐ, ਉਹਨਾਂ ਨੂੰ ਮੇਰੇ ਨਾਲ ਕੰਪੇਅਰ ਨਾ ਕਰੋ।
ਧਿਆਨ ਨਾਲ, ਧਿਆਨ ਨਾਲ। ਚੱਲੀਏ ਜੀ ਫਿਰ।
ਦਿਨ ਚੜ੍ਹਨ ਦੇ ਨਾਲ ਹੀ ਗਰਮੀ ਵੱਧ ਰਹੀ ਸੀ, ਲਿਹਾਜ਼ਾ ਚਰਨਜੀਤ ਸਿੰਘ ਚੰਨੀ ਨੇ ਆਪਣੇ ਸਾਥੀਆਂ ਦੇ ਨਾਲ ਇੱਕ ਥਾਂ ਤੇ ਰੁਕ ਕੇ ਗੰਨੇ ਦੇ ਮਿੱਠੇ ਰਸ ਦਾ ਆਨੰਦ ਮਾਣਿਆ। ਇਸ ਦੇ ਬਾਅਦ ਉਹਨਾਂ ਨੇ ਗੰਨੇ ਦਾ ਰਸ ਵੇਚਣ ਵਾਲੇ ਦੇ ਨਾਲ ਫੋਟੋ ਖਿਚਵਾਈ ਅਤੇ ਇੱਥੋਂ ਕੁਝ ਦੂਰੀ ਤੇ ਉਹਨਾਂ ਨੇ ਆਂਗਣਵਾੜੀ ਵਰਕਰਾਂ ਦੇ ਨਾਲ ਗੱਲਬਾਤ ਕੀਤੀ।
ਤਾਂ ਤੁਹਾਡੀ ਤਨਖਾਹ ਵਧਾ ਕੇ ਮੈਨੂੰ ਜਿੰਨੀ ਸੰਤੁਸ਼ਟੀ ਮਿਲੀ ਯਾਰ, ਜਿੰਨਾ ਮੈਨੂੰ ਸਕੂਨ ਮਿਲਿਆ ਜ਼ਿੰਦਗੀ ਦੇ ਵਿੱਚ, ਮੈਂ ਕਹਿੰਦਾ ਜੀ ਮੈਂ ਤੁਹਾਡੀਆਂ ਅਸੀਸਾਂ ਨਾਲ ਦੌੜਿਆ ਫਿਰਦਾ। ਤੁਹਾਡਾ ਬਹੁਤ ਧੰਨਵਾਦ।
ਤਾਂ ਪ੍ਰਚਾਰ ਕਰਦੇ ਕਰਦੇ ਚਰਨਜੀਤ ਸਿੰਘ ਚੰਨੀ ਇੱਕ ਥਾਂ ਤੇ ਗੰਨੇ ਦਾ ਰਸ ਪੀਂਦੇ ਨਜ਼ਰ ਆਏ, ਤਾਂ ਦੂਜੇ ਪਾਸੇ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਏ। ਮਹਿਲਾਵਾਂ ਨੇ ਵੀ ਆਪਣੀ ਦਿਲ ਦੀ ਗੱਲ ਜਿਹੜੀ ਹੈ ਉਹ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਸਾਹਮਣੇ ਰੱਖੀ ਔਰ ਚਰਨਜੀਤ ਸਿੰਘ ਚੰਨੀ ਹੋਰੀ ਕਹਿ ਰਹੇ ਨੇ ਕਿ ਇਹ ਵੀ ਮਸਲੇ ਜਿਹੜੇ ਨੇ ਉਹ ਜਲਦ ਹੱਲ ਕਰ ਦਿੱਤੇ ਜਾਣਗੇ। ਤਾਂ ਇਹ ਤਸਵੀਰਾਂ ਨੇ ਇਲੈਕਸ਼ਨ ਦੇ ਵਿੱਚ ਵੱਖੋ-ਵੱਖ ਰੰਗ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਪ੍ਰਚਾਰ ਕਰਦੇ ਹੋਏ ਦਿਖਾ ਰਹੇ ਹਾਂ।
ਗਰਮੀ ਲਗਾਤਾਰ ਵੱਧਦੀ ਜਾ ਰਹੀ ਸੀ, ਚੋਣ ਪ੍ਰਚਾਰ ਦਾ ਕੰਮ ਮੁਸ਼ਕਲ ਹੁੰਦਾ ਜਾ ਰਿਹਾ ਸੀ। ਅਜਿਹੇ ਵਿੱਚ ਚਰਨਜੀਤ ਸਿੰਘ ਚੰਨੀ ਖੇਤਾਂ ਵਿੱਚ ਲੱਗੀ ਮੋਟਰ ਤੇ ਆਪਣੇ ਪੂਰੇ ਕਾਫਲੇ ਸਮੇਤ ਰੁਕੇ। ਮੋਟਰ ਦੇ ਠੰਡੇ ਪਾਣੀ ਦੇ ਨਾਲ ਹੱਥ ਮੂੰਹ ਧੋ ਕੇ ਰੋਟੀ ਦਾ ਆਨੰਦ ਲਿਆ। ਖੇਤਾਂ ਦੇ ਵਿਚਾਲੇ ਹੀ ਉਹਨਾਂ ਨੇ ਆਪਣਾ ਅਗਲਾ ਪਲਾਨ ਤਿਆਰ ਕਰ ਲਿਆ।
ਦੇਖੋ, ਸਭ ਤੋਂ ਪਹਿਲਾਂ ਤਾਂ ਜਲੰਧਰ ਦੇ ਵਿੱਚ ਲਾਅ ਐਂਡ ਆਰਡਰ the situation ਜਿਹੜੀ ਆ ਖਰਾਬ ਹੋ ਚੁੱਕੀ ਹੈ। ਨਸ਼ੇ ਇੱਥੇ ਇੰਨੇ ਆ ਜਿੰਨੇ ਕੋਈ ਹੱਦ ਨਹੀਂ। ਜਾਂ ਤਾਂ ਮੈਂ ਰਹੂੰਗਾ ਜਾਂ ਨਸ਼ੇ ਵੇਚਣ ਵਾਲੇ ਰਹਿਣਗੇ। ਤੇ ਇੱਥੇ ਕਾਨੂੰਨ ਵਿਵਸਥਾ ਬਿਲਕੁਲ ਸਹੀ ਕਰਨੀ ਐ, ਨਹੀਂ ਵੀ ਕੋਈ ਲੁੱਟ ਲਵੇ, ਕੋਈ ਹੋਰ ਕੁਝ ਕਰ ਲਵੇ।
ਇਸ ਦੇ ਬਾਅਦ ਚਰਨਜੀਤ ਸਿੰਘ ਚੰਨੀ ਸ਼ਾਹਕੋਟ ਦੇ ਪਿੰਡ ਪਹੁੰਚੇ। ਅੱਗੇ ਵੀ ਚਰਨਜੀਤ ਸਿੰਘ ਚੰਨੀ ਦੇ ਚੋਣ ਪ੍ਰਚਾਰ ਦੇ ਕਈ ਰੰਗ ਦੇਖਣ ਨੂੰ ਮਿਲੇ।
ਸਵੇਰੇ ਨਾਸ਼ਤੇ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਪ੍ਰਚਾਰ ਕਿਵੇਂ ਚੱਲ ਰਿਹਾ ਹੈ, ਇਹ ਤੁਹਾਡੇ ਤੱਕ ਪਹੁੰਚਾਇਆ, ਵੱਖ-ਵੱਖ ਰੰਗ ਤੁਹਾਡੇ ਤੱਕ ਪਹੁੰਚਾਏ। ਹੁਣ ਤੈਅ ਤੁਸੀਂ ਕਰਨਾ ਹੈ ਕਿ 1 ਜੂਨ ਨੂੰ ਵੋਟ ਕਿਸ ਨੂੰ ਪਾਣੀ ਹੈ। ਅਸੀਂ ਅਪੀਲ ਜ਼ਰੂਰ ਕਰਾਂਗੇ ਕਿ 1 ਜੂਨ ਨੂੰ ਘਰੋਂ ਬਾਹਰ ਨਿਕਲੋ, ਵੋਟ ਪਾਓ, ਚਾਹੇ ਕਿਸੇ ਵੀ ਸਿਆਸੀ ਪਾਰਟੀ ਨੂੰ ਵੋਟ ਪਾਓ, ਲੇਕਿਨ ਵੋਟ ਪਾਉਣ ਦਾ ਤੁਹਾਡਾ ਅਧਿਕਾਰ ਹੈ, ਵੋਟ ਜ਼ਰੂਰ ਪਾਓ। ਆਪਣੇ ਸਹਿਯੋਗੀ ਸੁਖਜਿੰਦਰ ਦੇ ਨਾਲ ਪੰਕਜ ਭਾਈ, News18 Jalandhar.